ਮੈਂ ਉਹਨਾਂ ਬੰਦਿਆਂ ਤੇ ਬਰਬਾਦ ਨਹੀਂ ਕਰਨਾ ਚਾਹੁੰਦਾ ਜਿੱਥੇ ਆ ਕੇ ਅੱਜ ਉਹ ਸੰਸਥਾ ਖੜ ਗਈ ਹੈ। ਪਰ ਪਿਛਲੇ ਦਿਨੀ ਕਾਫੀ ਉਹ ਦੁਬਾਰਾ ਚਰਚਾ ਦਾ ਵਿਸ਼ਾ ਬਣੀ ਉਹ ਪਰਸਨੈਲਿਟੀ ਜਿਹੜੀ ਅੱਜ ਉਸ ਸੰਸਥਾ ਦੀ ਅਗਵਾਈ ਕਰਦੀ, ਬਾਬਾ ਹਰਨਾਮ ਸਿੰਘ। ਉਹ ਚਰਚਾ ਦਾ ਵਿਸ਼ਾ ਕਿਉਂ ਬਣੀ, ਉਹ ਵੀ ਤੁਹਾਨੂੰ ਪਤਾ ਵੀ ਜਾ ਕੇ ਗੰਗਾ 'ਚ ਡੁਬਕੀਆਂ ਲਾਈਆਂ ਤੇ ਲੋਕਾਂ ਨੇ ਕਿਹਾ ਵੀ ਇਹ ਕਿਹੜੇ ਪਾਸੇ ਨੂੰ ਟਕਸਾਲ ਤੁਰ ਪਈ ਹੈ। ਉੱਥੇ ਦੋ ਤਰ੍ਹਾਂ ਦੇ ਲੋਕ ਸਾਹਮਣੇ ਆਏ। ਇੱਕ ਤੇ ਉਹ ਜਿਨ੍ਹਾਂ ਨੇ ਕਿਹਾ ਵੀ ਇਹ ਬ੍ਰਾਹਮਣਵਾਦੀ ਸੋਚ ਆ, ਇਦਾਂ ਨਹੀਂ ਸੀ ਕਰਨਾ ਚਾਹੀਦਾ ਟਕਸਾਲ ਦੇ ਮੁਖੀ ਨੂੰ। ਪਰ ਇੱਕ ਦੂਸਰੀ ਤਰ੍ਹਾਂ ਦੇ ਲੋਕ ਵੀ ਆਏ ਜਿਹੜੇ ਭਗਤ, ਜਿਨ੍ਹਾਂ ਨੂੰ ਅੱਜ ਕੱਲ੍ਹ ਸ਼ਬਦ ਬ੍ਰੈਕਟ ਤੇ ਭਗਤ, ਅਸਲੀ ਵਾਲੇ ਭਗਤ ਨਹੀਂ, ਜਿਨ੍ਹਾਂ ਨੂੰ ਅੱਜ ਕੱਲ੍ਹ ਮੋਦੀ ਭਗਤ ਵੀ ਕਿਹਾ ਜਾਂਦਾ, ਦੂਸਰੇ ਭਗਤ ਵੀ ਕਿਹਾ ਜਾਂਦਾ, ਇਦਾਂ ਦੇ ਬਾਬੇ ਹਰਨਾਮ ਸਿੰਘ ਦੇ ਭਗਤ ਵੀ ਸਾਹਮਣੇ ਆਏ। ਇੱਕ ਗੱਲ ਮੈਂ ਉਹਨਾਂ ਬਾਰੇ ਕਹਿਣ ਤੋਂ ਪਹਿਲਾਂ ਤੁਹਾਡੇ ਸਾਹਮਣੇ ਬੇਨਤੀ ਕਰਦਾ, ਮੈਂ ਮੁਕਤਸਰ ਸਾਹਿਬ ਵੀ ਕੀਤੀ, ਜਦੋਂ ਜਦੋਂ ਬੰਦੇ ਦੇ ਭਗਤ ਬਣਾਂਗੇ ਉਦੋਂ ਉਦੋਂ ਮਾਰ ਖਾਵਾਂਗੇ ਖਾਵਾਂਗੇ। ਅਸੀਂ ਭਗਤ ਬਣਨਾ ਹੈ ਬੰਦੇ ਦੀ ਵਿਚਾਰਧਾਰਾ ਦੇ। ਗੁਰੂ ਨੇ ਸਾਨੂੰ ਜੋੜਿਆ ਸੀ ਬਾਣੀ ਦੇ ਨਾਲ, ਸ਼ਬਦ ਦੇ ਨਾਲ, ਵਿਚਾਰ ਦੇ ਨਾਲ, ਨਾ ਕਿ ਸਰੀਰ ਦੇ ਨਾਲ। ਪਰ ਸਾਡੀ ਅੱਜ ਸਮੱਸਿਆ ਬਣ ਗਈ, ਅਸੀਂ ਕਹਿੰਦੇ ਅਸੀਂ ਸਰੀਰ ਨਾਲ ਜੁੜ ਜਾਣਾ, ਵਿਚਾਰ ਉਹਦਾ ਭਾਵੇਂ ਸਾਨੂੰ ਚੁੱਕ ਕੇ ਜਿੱਥੇ ਮਰਜ਼ੀ ਲੈ ਜਾਏ, ਅਸੀਂ ਤੇ ਉਹਦੇ ਨਾਲ ਨਾਲ ਹੀ ਤੁਰੇ ਫਿਰਨਾ। ਨਹੀਂ, ਬੰਦੇ ਦੇ ਨਾਲ ਓਨਾ ਚਿਰ ਜੁੜੋ ਜਦੋਂ ਤੱਕ ਉਹ ਬੰਦਾ ਗੁਰੂ ਗ੍ਰੰਥ ਸਾਹਿਬ ਜੀ ਵਿਚਾਰਧਾਰਾ ਦੇ ਨਾਲ ਜੁੜਿਆ ਆ। ਜਦੋਂ ਉਹ ਥਿੜਕਿਆ ਫਿਰ ਇਹ ਨਾ ਵੇਖਿਆ ਕਰੀਏ ਵੀ ਨਹੀਂ ਹੁਣ ਉਹਦੀ ਪਿੱਠ ਥਾਪੜੀ ਜਾਣੀ, ਭਾਵੇਂ ਉਹ ਕੌਮ ਨੂੰ ਖੂਹ ਦੇ ਵਿੱਚ ਸੁੱਟ ਦੇ, ਫਿਰ ਅਸੀਂ ਮਰਨਾ ਹੀ ਮਰਨਾ। ਸੋ ਮੇਰੀ ਇਹ ਬੇਨਤੀ ਆ ਕਿ ਬੰਦਾ ਭਗਤੀ ਚੋਂ ਬਾਹਰ ਨਿਕਲਿਆ ਜਾਵੇ, ਪਰ ਨਹੀਂ ਨਿਕਲਦੀ ਅਜੇ ਕੌਮ। ਇਸ ਕਰਕੇ ਜਿੱਦਾਂ ਦੇ ਸਾਰਿਆਂ ਦੇ ਭਗਤ ਬਣੇ, ਜਿੱਦਾਂ ਦੇ ਮੋਦੀ ਦੇ ਬਣੇ, ਜਿੱਦਾਂ ਦੇ ਕਿਸੇ ਹੋਰ ਦੇ ਬਣੇ, ਉਦਾਂ ਦੇ ਬਾਬਾ ਹਰਨਾਮ ਸਿੰਘ ਦੇ ਵੀ ਬਣ ਗਏ ਨੇ। ਉਹਨਾਂ ਨੇ ਫਿਰ ਉਹ ਲੰਮੀਆਂ ਲੰਮੀਆਂ ਇੰਟਰਵਿਊਆਂ ਕੱਢੀਆਂ, ਫਿਰ ਐਗਜ਼ਾਮਪਲਾਂ ਦਿੱਤੀਆਂ ਵੀ ਨਹੀਂ ਗੁਰੂ ਮਹਾਰਾਜ ਵੀ ਜਾਂਦੇ ਰਹੇ ਆ ਜੀ। ਮੈਂ ਕੋਈ ਮਨਾ ਨਹੀਂ ਕਰਦਾ ਵੀ ਗੁਰੂ ਮਹਾਰਾਜ ਨਹੀਂ ਗਏ, ਗਏ ਨੇ। ਮੈਂ ਇਹ ਵੀ ਮਾੜਾ ਨਹੀਂ ਕਹਿੰਦਾ ਵੀ ਬਾਬਾ ਹਰਨਾਮ ਸਿੰਘ ਕਿਉਂ ਗਿਆ, ਪਰ ਗੱਲ ਅਗਲੀ ਆ, ਜੇ ਗੁਰੂਆਂ ਦੀਆਂ ਐਗਜ਼ਾਮਪਲਾਂ ਦੇਣੀਆਂ ਆ ਤੇ ਗੁਰੂ ਮਹਾਰਾਜ ਇਕੱਲੇ ਗੰਗਾ ਹੀ ਨਹੀਂ ਗਏ, ਗੁਰੂ ਮਹਾਰਾਜ ਇਕੱਲੇ ਹਰਿਦੁਆਰ ਨਹੀਂ ਗਏ, ਗੁਰੂ ਮਹਾਰਾਜ ਤੇ ਮੱਕੇ ਵੀ ਗਏ ਨੇ। ਤੇ ਬਾਬਾ ਹਰਨਾਮ ਸਿੰਘ ਜੀ ਦੱਸੋ ਹੱਜ ਕਰਨ ਕਦੋਂ ਜਾਣਾ? ਸਵਾਲ ਆ। ਗੁਰੂ ਮਹਾਰਾਜ ਤੇ ਜਿਹੜਾ ਉਸ ਸਮੇਂ ਸੱਜਣ ਠੱਗ ਸੀ, ਜਿਹੜਾ ਠੱਗੀਆਂ ਮਾਰਦਾ ਸੀ, ਉਹਦੇ ਡੇਰਿਆਂ ਤੇ ਵੀ ਗਿਆ। ਤੇ ਫਿਰ ਦੱਸੀ ਹੁਣ ਕਾਤਲਾਂ ਦੇ ਘਰ 'ਚ ਆਪਾਂ ਕਦਮ ਕਦਮ ਜਾਣਾ ਜੀ, ਸਾਨੂੰ ਉਹ ਵੀ ਦੱਸ ਦਿਓ। ਪਰ ਇਹ ਗੱਲ ਨਹੀਂ ਗੀ ਵੀ ਉਹ ਗਏ ਗੁਰੂ ਮਹਾਰਾਜ ਉੱਥੇ, ਗੱਲ ਇਹ ਸੀ ਵੀ ਉੱਥੇ ਜਾ ਕੇ ਕੀਤਾ ਕੀ। ਜੇ ਤੁਸੀਂ ਵੀ ਉਹ ਕੰਮ ਕਰਦੇ ਜੋ ਸਾਡੇ ਗੁਰੂਆਂ ਨੇ ਕੀਤਾ ਸੀ ਤੇ ਤੁਹਾਡੇ ਸਾਹਮਣੇ ਵੀ ਸਿਰ ਝੁਕਣਾ ਸੀ। ਬਾਬਾ ਨਾਨਕ ਗਿਆ ਠੱਗ ਦੇ ਘਰ, ਪਰ ਜਿੱਦਣ ਉੱਥੋਂ ਨਿਕਲੇ ਤੇ ਭਾਈ ਸੱਜਣ ਬਣਾ ਕੇ ਨਿਕਲੇ ਉਹਨਾਂ ਨੂੰ, ਤੇ ਸਿੱਖੀ ਦਾ ਪ੍ਰਚਾਰਕ ਥਾਪ ਕੇ ਨਿਕਲੇ।
ਬਾਬਾ ਨਾਨਕ ਗਿਆ ਮੱਕੇ ਵੀ, ਪਰ ਉੱਥੇ ਜਾ ਕੇ ਉੱਚੀ ਦੇਣੀ ਜਿਹੜੀ ਆ ਉਹ ਅੱਲਾਹੁ ਅਕਬਰ ਨਹੀਂ ਕਹਿਣਾ ਸ਼ੁਰੂ ਕਰਤਾ। ਉੱਥੇ ਜਾ ਕੇ ਜੇ ਹੋਕਾ ਦਿੱਤਾ ਤੇ ਸੱਚ ਦਾ ਦਿੱਤਾ। ਬਾਬਾ ਨਾਨਕ ਤੇ ਬਾਕੀ ਗੁਰੂ ਮਹਾਰਾਜ ਗਏ, ਮੰਦਰਾਂ 'ਚ ਵੀ ਗਏ, ਉੱਥੇ ਵੀ ਗਏ ਜਿੱਥੇ ਆਰਤੀਆਂ ਹੁੰਦੀਆਂ ਸੀ, ਪਰ ਜਾ ਕੇ ਤੇ ਥਾਲ ਫੜ ਕੇ ਆਰਤੀ ਕਰਨੀ ਸ਼ੁਰੂ ਨਹੀਂ ਕਰਤੀ। ਉੱਥੇ ਜਾ ਕੇ ਦੱਸਿਆ ਵੀ ਜੇ ਆਰਤੀ ਗਾਉਣੀ ਹੈ ਤੇ ਆਹ ਗਾਓ, ਗਗਨ ਮੈਂ ਥਾਲ ਵਾਲੀ। ਇਹ ਹੈ ਬਾਬੇ ਨਾਨਕ ਦਾ ਸੁਨੇਹਾ। ਤੇ ਤੁਸੀਂ ਤੁਸੀਂ ਜਾ ਕੇ ਕੀ ਕੀਤਾ ਜੀ? ਜੇ ਗਏ ਹੋ ਤੇ ਦੱਸੋ ਜੀ ਗਿਆਨ ਗੋਦੜੀ ਦਾ ਕੀ ਕੀਤਾ ਉੱਥੇ ਜਾ ਕੇ? ਉੱਥੋਂ ਦਿੱਤੀ ਉੱਚੀ ਦੇਣੀ ਆਵਾਜ਼ ਤੇ ਉਹ ਦੁਨੀਆ ਦੇ ਲੋਕੋ, ਗੰਗਾ ਦੇ ਵਿੱਚ ਡੁਬਕੀਆਂ ਲਾ ਲਾ ਕੇ ਮਰਨ ਨਾਲੋਂ ਚੰਗਾ ਆਪਣਾ ਮਨ ਸੁੱਧ ਕਰੋ। ਕਿਹਾ? ਜੇ ਤੇ ਕਿਹਾ ਤੇ ਉੱਥੇ ਜਾ ਕੇ ਤੁਸੀਂ ਉੱਚੀ ਦੇਣੀ ਆਵਾਜ਼ ਦਿੱਤੀ ਆ, ਤੇ ਫਿਰ ਤੇ ਭਾਈ ਤੁਹਾਡੇ ਸਾਹਮਣੇ ਵੀ ਅਸੀਂ ਸਿਰ ਝੁਕਾਉਂਦੀ ਕੌਮ। ਗੱਲ ਇਹ ਨਹੀਂ ਵੀ ਸਰੀਰ ਕੱਲਾ ਗਿਆ, ਸੁਨੇਹਾ ਕੀ ਦੇ ਕੇ ਆਏ ਹੋ? ਤੇ ਸੁਨੇਹਾ ਤੇ ਉੱਥੇ ਬਾਹਮਣਾਂ ਦੇ ਨਾਲ ਖੜ ਕੇ ਐਂ ਕਰਕੇ ਗੰਗਾ ਡੁਬਕੀਆਂ ਲਾਉਂਦੇ। ਫਿਰ ਜੇ ਹਿੰਮਤ ਹੈਗੀ ਸੀ ਗੁਰੂਆਂ ਵਾਲੀ ਤੇ ਫਿਰ ਦਿੰਦੇ ਉੱਥੇ ਉਪਦੇਸ਼ ਤੇ ਕਹਿੰਦੇ ਬਾਹਮਣ ਨੂੰ ਵੀ ਏਦਾਂ ਡੁਬਕੀ ਨਾਲ ਗੱਲ ਨਹੀਂ ਬਣਨੀ। ਜੇ ਕਹਿ ਕੇ ਆਏ ਇੰਨੀ ਗੱਲ ਤੇ ਦੱਸੋ, ਪਰ ਨਹੀਂ ਜੀ, ਉਹ ਕੰਮ ਅਸੀਂ ਕਰਨਾ ਨਹੀਂ। ਸੋ ਸਾਡੀ ਉੱਥੇ ਸਿਰਫ ਮੇਰੀ ਇੰਨੇ ਪੁਆਇੰਟ ਆ, ਇੰਨੇ ਵਿਚਾਰ ਆ ਤੁਹਾਡੇ ਨਾਲ ਸੰਗਤ ਦੇ ਵੀ ਇਹਨਾਂ ਦੇ ਜਿਹੜੇ ਆ ਜਿਹੜੇ ਐਗਜ਼ਾਮਪਲਾਂ ਦਿੰਦੇ ਆ ਨਾ, ਇਹਨਾਂ ਦੇ ਛਲਾਵਿਆਂ 'ਚ ਨਾ ਆ ਜਾਇਆ ਕਰੋ ਤੇ ਫਿਰ ਕਹਿਣ ਨਾ ਲੱਗ ਪਿਆ ਕਰੋ ਜੀ ਠੀਕ ਹੋ ਗਿਆ, ਠੀਕ ਹੋ ਗਿਆ। ਥੋੜਾ ਜਿਹਾ ਦਿਮਾਗ ਆਪਣਾ ਵੀ ਵਰਤਿਆ ਕਰੀਏ ਅਸੀਂ। ਔਰ ਜਦੋਂ ਉੱਥੇ ਸਭ ਕੁਝ ਹੋਇਆ, ਮੈਂ ਕਹਿੰਦਾ ਤੁਸੀਂ ਗੰਗਾ ਛੱਡ ਕੇ ਭਾਵੇਂ ਜਿੱਥੇ ਮਰਜ਼ੀ ਡੁਬਕੀਆਂ ਮਾਰੋ, ਪਰ ਰੱਬ ਦਾ ਵਾਸਤਾ ਟਕਸਾਲ ਦਾ ਥੋੜਾ ਜਿਹਾ ਖਿਆਲ ਰੱਖੋ, ਗਾਤਰੇ ਪਾਈ ਕਿਰਪਾਨ ਦਾ ਥੋੜਾ ਜਿਹਾ ਖਿਆਲ ਰੱਖੀਏ। ਜੇ ਗੰਗਾ ਇੰਨੀ ਚੰਗੀ ਲੱਗਦੀ ਆ ਤੇ ਲਾਹ ਦਿਓ ਭਰਾ, ਟਕਸਾਲ ਨੂੰ ਛੱਡ ਦਿਓ, ਗਾਤਰੇ ਕਰ ਦਿਓ ਘਰਾਂ ਦੇ ਵਿੱਚ। ਸਾਡੇ ਵੱਲੋਂ ਗੰਗਾ ਨੂੰ ਛੱਡ ਕੇ ਤੁਸੀਂ ਬੁੱਢੇ ਨਾਲੇ ਦੇ ਵਿੱਚ ਡੁੱਬਦੇ ਫਿਰੋ, ਅਸੀਂ ਕੀ ਲੈਣਾ? ਸੋ ਸਾਨੂੰ ਦਰਦ ਉਦੋਂ ਹੁੰਦਾ ਜਦੋਂ ਸਾਡੀਆਂ ਸੰਸਥਾਵਾਂ ਦੇ ਮੁਖੀ ਹੋਣ ਦੇ ਨਾਤੇ ਤੁਸੀਂ ਜਾਂਦੇ ਹੋ। ਇਹ ਉਹ ਯੋਧਾ ਸੰਤ ਜਰਨੈਲ ਸਿੰਘ, ਇਹ ਵੀ ਉਸੇ ਟਕਸਾਲ ਦੇ ਮੁਖੀ, ਪਰ ਹਿੰਦੁਸਤਾਨ ਦੀ ਹਕੂਮਤ ਦੇ ਅੱਗੇ ਹਿੱਕ ਡਾਹ ਕੇ ਖੜੇ ਤੇ ਦੂਜੇ ਪਾਸੇ ਉਸੇ ਸਥਾਨ ਤੇ ਆਪਣੇ ਆਪ ਨੂੰ ਬਹਾਲ ਕੇ ਕਹਿਣ ਵਾਲੇ ਅੱਜ ਉਹਨਾਂ ਦੇ ਪਾਂਡਿਆਂ ਦੀਆਂ ਲੱਤਾਂ ਦੇ ਥੱਲੇ ਦੀ ਲੰਘ ਕੇ ਗੰਗਾ ਡੁਬਕੀਆਂ ਮਾਰਦੇ ਫਿਰਦੇ ਤੇ ਸਾਡੀ ਕੌਮ ਦੇ ਲੀਡਰਾਂ ਦਾ ਹਾਲ ਹੋ ਗਿਆ। ਸੋ ਸਾਨੂੰ ਬਾਹਰ ਨਿਕਲਣਾ ਪਏਗਾ। ਲੀਡਰਸ਼ਿਪ ਇੰਨੀ ਗਰਕਦੀ ਜਾਂਦੀ ਆ। ਇਹ ਜਿਹੜੀ ਬਾਹਰੀ ਲੀਡਰਸ਼ਿਪ, ਮੈਂ ਉਹਦੀ ਗੱਲ ਕਰਦਾ। ਇੱਕ ਲੀਡਰਸ਼ਿਪ ਉਹ ਆ ਜਿਹੜੀ ਖਾਲਿਸਤਾਨ ਦੀ ਵਿਚਾਰਧਾਰਾ ਵਾਲੀ ਆ, ਜਿਹੜੀ ਜਿਹੜੀ ਬ੍ਰਾਹਮਣਵਾਦੀ ਵਿਚਾਰਧਾਰਾ ਨੂੰ ਥਾਂ ਥਾਂ ਤੇ ਚਪੇੜਾਂ ਮਾਰਦੀ ਆ, ਉਹ ਲੀਡਰਸ਼ਿਪ ਵੀ ਆ, ਉਹ ਬੜੀ ਸੀਮਤ ਜਿਹੀ ਆ। ਸਰਦਾਰ ਮਾਨ ਸਾਹਿਬ ਹੋ ਗਏ, ਹੋਰ ਜਿਹੜੀ ਇਸ ਵਿਚਾਰਧਾਰਾ ਵਾਲੀ ਲੀਡਰਸ਼ਿਪ ਆ ਜਿਹੜੀ ਖਾਲਿਸਤਾਨ ਤੇ ਖੜੀ ਆ ਤੇ ਨਿਰੰਤਰ ਖੜੀ ਰਹੀ ਆ ਪਿਛਲੇ ਕਈ ਸਾਲਾਂ ਤੋਂ, ਉਹ ਲੀਡਰਸ਼ਿਪ ਨੂੰ ਮੈਂ ਇਹਦੇ 'ਚ ਨਹੀਂ ਗਿਣਨ ਲੱਗਾ। ਉਹ ਲੀਡਰਸ਼ਿਪ ਤੇ ਸੱਚੀ ਸੁੱਚੀ ਆ, ਉਹ ਬਾਹਰ ਹੋ ਜਾਂਦੀ ਇਹਨਾਂ ਸਾਰੀਆਂ ਗੱਲਾਂ ਤੋਂ। ਪਰ ਸਾਡਾ ਇੱਕ ਵੱਡਾ ਸਮਾਜ ਆ, ਸਾਨੂੰ ਇਹ ਮੰਨਣਾ ਵੀ ਪਏਗਾ ਵੀ ਜਿਹੜਾ ਇਸ ਲੀਡਰਸ਼ਿਪ ਦੀ ਇੱਜ਼ਤ ਤੇ ਕਰਦਾ ਹੈ ਮਾਨ ਸਾਹਿਬ ਹੋਣਾਂ ਵਾਲੀ ਦੀ, ਪਰ ਇੱਕ ਵੱਡਾ ਸਮਾਜ ਆ ਜਿਹੜਾ ਉਸ ਲੀਡਰਸ਼ਿਪ ਦੇ ਨਾਲ ਵੀ ਜੁੜਿਆ ਜਿਹੜੀ ਬਾਬਾ ਹਰਨਾਮ ਸਿੰਘ ਤੇ ਤਖਤਾਂ ਦੇ ਜਥੇਦਾਰਾਂ ਵਾਲੀ ਜੁੜਿਆ ਆ। ਜੋ ਸਾਨੂੰ ਸੱਚਾਈ ਆ ਉਹ ਮੰਨਣੀ ਪਏਗੀ, ਤੇ ਜੇ ਜੁੜਿਆ ਆ ਤੇ ਉਸ ਸਮਾਜ ਨੂੰ ਸੁਚੇਤ ਕਰਨਾ ਵੀ ਤੇ ਸਾਡਾ ਫਰਜ਼ ਬਣਦਾ ਕਿ ਨਹੀਂ? ਸੋ ਇਹ ਸਾਡਾ ਫਰਜ਼ ਸਮਝਦੇ ਹੋਏ ਮੈਂ ਸਿਰਫ ਉਸ ਲੀਡਰਸ਼ਿਪ ਬਾਰੇ ਦੋ ਮਿੰਟ ਅਗਲੇ ਹੋਰ ਲਾਉਣੇ ਆ।
ਹੁਣ ਕੀ ਹੁੰਦਾ ਆ? ਟਕਸਾਲ ਦੀ ਗੱਲ ਹੋ ਗਈ ਇੱਕ ਪਾਸੇ, ਉਹ ਜਿੱਥੇ ਜਾ ਕੇ ਡੇਗੀ ਡੇਗੀ ਅਸੀਂ ਵੇਖਿਆ। ਦੂਸਰੀ ਸਾਡੀ ਬੜੀ ਅਹਿਮ ਸੰਸਥਾ ਹੈ ਸ਼੍ਰੀ ਅਕਾਲ ਤਖਤ ਸਾਹਿਬ। ਅਕਾਲ ਤਖਤ ਸਾਹਿਬ ਇੰਨਾ ਅਹਿਮ ਆ ਕਿ ਗੁਰੂ ਮਹਾਰਾਜ ਨੇ ਜਦੋਂ ਖੁਦ ਗੁਰਬਾਣੀ ਵੀ ਉਚਾਰਨ ਕੀਤੀ ਆ ਆਪਣੇ ਜੀਵਨ ਕਾਲ ਦੇ ਦੌਰਾਨ, ਤੇ ਜੀਵਨ ਕਾਲ ਦੇ ਦੌਰਾਨ ਜੇ ਕੋਈ ਤਖਤ ਧਰਤੀ ਤੇ ਰੂਪਮਾਨ ਕੀਤਾ ਤੇ ਉਹ ਅਕਾਲ ਤਖਤ ਸਾਹਿਬ ਹੈ। ਉਹ ਬਹੁਤ ਮਹਾਨ ਹੈ ਔਰ ਉਹਨੇ ਮਹਾਨ ਰਹਿਣਾ ਹੈ। ਪਰ ਸਾਡੀ ਤਰਾਸਦੀ ਕਿ ਉਸ ਤਖਤ ਨੂੰ ਵੀ ਦੁਨੀਆ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦੀ ਹੈ ਔਰ ਪਿਛਲੇ ਲੰਬੇ ਸਮੇਂ ਤੋਂ ਉਹ ਤਖਤ ਇਸ ਟਾਈਮ ਬਾਦਲ ਦਲੀਆਂ ਦੇ ਅਧੀਨ ਚੱਲਦਾ ਪਿਆ। ਤਖਤ ਨਹੀਂ, ਤਖਤਾਂ ਤੇ ਬੈਠੇ ਬੰਦੇ ਉਹਨਾਂ ਦੇ ਅਧੀਨ ਚੱਲਦੇ ਨੇ। ਤਖਤ ਦੇ ਅਕਾਲ ਦਾ ਇਹਨਾਂ ਦੇ ਅਧੀਨ ਕਦੀ ਨਹੀਂ ਆਉਣਾ। ਉਹਨੇ ਆਪਣੀ ਕਰਾਮਾਤ ਵਿਖਾਲਣੀ ਵਿਖਾਲਣੀ ਆ, ਪਰ ਉਹਦੇ ਤੇ ਜਿਹੜੇ ਬੰਦੇ ਬਹਾਲੇ ਜਾਂਦੇ ਨੇ, ਉਹ ਇੱਕ ਰਾਜਨੀਤਿਕ ਜਮਾਤ ਵੱਲੋਂ ਬਹਾਲੇ ਜਾਂਦੇ ਨੇ। ਇਹ ਸਮੱਸਿਆ ਹੈ ਸਾਡੀ ਕੌਮ ਦੀ। ਪਰ ਉੱਥੇ ਬਹਿ- ਬਹਿਣ ਵਾਲਾ ਬੰਦਾ ਜਦੋਂ ਇਹ ਸੋਚ ਕੇ ਬਹਿੰਦਾ ਹੈ ਕਿ ਨਹੀਂ ਜੀ, ਮੈਂ ਤੇ ਬਣ ਚੱਲਿਆ ਜੀ ਜਥੇਦਾਰ, ਉਦੋਂ ਖਾਂਦਾ ਭੁਲੇਖਾ। ਔਰ ਇਹੀ ਭੁਲੇਖੇ ਵਾਰ-ਵਾਰ ਜਥੇਦਾਰਾਂ ਖਾਧੇ ਔਰ ਇਹੀ ਭੁਲੇਖਾ ਮੈਨੂੰ ਕੋਈ ਸ਼ੱਕ ਨਹੀਂ ਕਹਿਣ ਦੇ ਵਿੱਚ ਸ਼ਾਇਦ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਖਾਧਾ ਹੈ। ਜਿੱਦਣ ਉਹ ਜਥੇਦਾਰ ਲੱਗਣ ਜਾ ਰਹੇ ਸੀ, ਇੱਕ ਵਾਰੀ ਉਹਨਾਂ ਨੂੰ ਸੋਚਣਾ ਚਾਹੀਦਾ ਸੀ ਕਿ ਉਹ ਜਥੇਦਾਰ ਲੱਗਣ ਕਿਸ ਤਰੀਕੇ ਨਾਲ ਜਾ ਰਹੇ। ਜਿਹੜੇ ਦਰਵਾਜ਼ੇ ਤੋਂ ਲੰਘ ਕੇ ਜਥੇਦਾਰ ਲੱਗੋਗੇ, ਸੱਚ ਇਹ ਹੈ, ਜਿੱਦਣ ਉਹਨਾਂ ਦਾ ਕੰਮ ਪੂਰਾ ਹੋ ਗਿਆ, ਉਸੇ ਦਰਵਾਜ਼ੇ 'ਚੋਂ ਉਸੇ ਤਰੀਕੇ ਨਾਲ ਬਾਹਰ ਜਲੀਲ ਕਰਕੇ ਕੱਢਣਗੇ। ਜੁਰਤ ਤੇ ਇਹ ਚਾਹੀਦੀ ਸੀ ਵੀ ਉਦਣ ਹੀ ਇਹ ਚੈਲੰਜ ਕਰਦੇ ਕਿ ਪ੍ਰਬੰਧ ਠੀਕ ਨਹੀਂ ਆ। ਪਰ ਗੱਲ ਕੱਲੀ ਗਿਆਨੀ ਹਰਪ੍ਰੀਤ ਸਿੰਘ ਦੀ ਨਹੀਂ ਗੀ, ਗੱਲ ਸਾਡੀ ਜਥੇਦਾਰ ਦੀ ਪੋਜੀਸ਼ਨ ਦੀ ਆ, ਗੱਲ ਸਾਡੇ ਅਕਾਲ ਤਖਤ ਸਾਹਿਬ ਦੀ ਆ। ਔਰ ਗਿਆਨੀ ਰਘਬੀਰ ਸਿੰਘ ਵੀ ਇਹ ਗੱਲ ਸਮਝ ਲੈਣ, ਜੇ ਉਹ ਅੱਜ ਇਸ ਇਸ਼ੂ ਤੇ ਚੁੱਪ ਰਹੇ ਤੇ ਸਖਤ ਸਟੈਂਡ ਨਾ ਲਿਆ ਤੇ ਵਾਰੀ ਅਗਨੀ ਭਰਾ ਤੁਹਾਡੀ ਤਿਆਰ ਹੋ ਜਾਏ ਇਹੋ ਜਲਾਲਤ ਸਹਿਣ ਦੇ ਲਈ। ਇਹ ਕੋਈ ਨਵਾਂ ਕੰਮ ਨਹੀਂ ਹੋਣ ਲੱਗਾ। ਸੋ ਜਿੰਨੇ ਅੱਗੇ ਜ਼ਿੰਮੇਵਾਰੀ ਲੈਣੀ ਆ ਉਹਨਾਂ ਦੀ ਬਾਦਲਾਂ ਦੇ ਰਾਹੀਂ, ਉਹ ਵੀ ਗੱਲ ਸਮਝ ਲਓ, ਅੱਜ ਦੇ ਤੁਹਾਨੂੰ ਹਾਰ ਪਾ ਕੇ ਤੇ ਸਰੋਪਾ ਪਾ ਕੇ ਲਾਉਣਗੇ ਜਥੇਦਾਰ, ਤੇ ਜਿੱਦਣ ਹੋਇਆ ਕੱਢਣਾ ਉਸੇ ਸਰੋਪੇ ਤੋਂ ਫੜ ਕੇ ਘਸੀਟ ਕੇ ਬਾਹਰ ਮਾਰਨਗੇ, ਜਿੱਦਾਂ ਇਹ ਪੁਰਾਣੇ ਜਥੇਦਾਰਾਂ ਨੂੰ ਕੱਢਦੇ ਪਏ। ਸੋ ਗੱਲ ਪ੍ਰਬੰਧ ਦੀ ਆ। ਸੋ ਮੈਂ ਇਸ ਸਟੇਜ ਤੋਂ ਸਿਰਫ ਇੰਨਾ ਨੁਕਤਾ ਤੁਹਾਡੇ ਸਾਹਮਣੇ ਰੱਖਣਾ ਚਾਹੁੰਦਾ ਹਾਂ ਕਿ ਸਾਨੂੰ ਜਿਹੜੇ ਅਸੀਂ ਆਪਣੇ ਆਪ ਨੂੰ ਸੁਹਿਰਦ ਸਮਝਦੇ ਹਾਂ, ਜਿਨ੍ਹਾਂ ਨੂੰ ਦਰਦ ਹੁੰਦਾ ਹੈ ਜਦੋਂ ਅਕਾਲ ਤਖਤ ਸਾਹਿਬ ਦੀ ਇਹ ਬੇਹੁਰਮਤੀ ਕਰਦੇ ਆ, ਉਹਨਾਂ ਨੂੰ ਸਿਰਫ ਇੰਨੀ ਬੇਨਤੀ ਆ ਵੀ ਸਾਨੂੰ ਇਸ ਗੱਲ ਦੇ ਵਿਧੀ ਵਿਧਾਨ ਵੱਲ ਵਧਣਾ ਚਾਹੀਦਾ ਹੈ ਕਿ ਤਖਤਾਂ ਦੇ ਜਥੇਦਾਰ ਨਿਯੁਕਤ ਕਿਵੇਂ ਹੋਣ ਤੇ ਸੇਵਾ ਮੁਕਤ ਕਿਵੇਂ ਹੋਣ। ਇਹਦੀ ਗੱਲ ਕੌਮ ਦੇ ਵਿੱਚ ਤੁਰਨੀ ਚਾਹੀਦੀ ਆ। ਔਰ ਤੀਸਰੀ ਲੀਡਰਸ਼ਿਪ ਆ ਸਾਡੀ, ਜਿਹੜੀ ਪੋਲੀਟੀਕਲ ਲੀਡਰਸ਼ਿਪ ਆ ਤੇ ਮੋਦੀ ਵਰਗਿਆਂ ਦੇ ਥੱਲੇ ਲੱਗੀ ਫਿਰਦੀ ਆ। ਉਹ ਸਰਨੇ ਹੋਣੀ, ਦੂਜੇ ਤੀਜੇ ਸਿਰਸੇ ਹੋਣੀ, ਜਿਹੜੇ ਸਾਰੇ ਉਹਦੇ ਚ ਆਉਂਦੇ ਨੇ। ਹੁਣ ਇਹ ਲੀਡਰਸ਼ਿਪ, ਖਾਸ ਤੌਰ ਤੇ ਨਰਿੰਦਰ ਮੋਦੀ ਵਿਦੇਸ਼ ਦੌਰੇ ਤੇ ਆ, ਇਹ ਉਹੀ ਲੀਡਰਸ਼ਿਪ ਆ ਮੋਦੀ ਦੀ ਜਿਹਨੇ ਸਾਡੇ ਨੌਜਵਾਨ ਕਤਲ ਕੀਤੇ ਤੇ ਕਰ ਰਹੀ ਆ।
ਹੁਣ ਜਦੋਂ ਇਹ ਵਿਦੇਸ਼ਾਂ ਦੀ ਧਰਤੀ ਤੇ ਜਾ ਰਿਹਾ ਆ, ਅਮਰੀਕਾ ਇਹਨੇ ਜਾਣਾ ਆ, ਉੱਥੇ ਦੇ ਸਾਡੇ ਸਿੰਘਾਂ ਨੇ ਵਾਈਟ ਹਾਊਸ ਦੇ ਸਾਹਮਣੇ ਜਦੋਂ ਇਹਨੇ ਜਾਣਾ ਹੈ, ਉੱਥੇ ਰੈਲੀ ਪ੍ਰੋਟੈਸਟ ਰੱਖਿਆ ਆ ਤਾਂ ਕਿ ਸੁਨੇਹਾ ਦਿੱਤਾ ਜਾ ਸਕੇ ਵੀ ਅਮਰੀਕਾ ਦੇ ਵਿੱਚ ਤੂੰ welcome ਨਹੀਂ ਆ। ਉਹਨਾਂ ਨੇ ਟਰੰਪ ਨੂੰ ਸੁਨੇਹਾ ਦੇਣਾ। ਸੋ ਮੇਰੀ ਅਮਰੀਕਾ ਵਾਲਿਆਂ ਨੂੰ ਅਪੀਲ ਹੈ, ਜਿੱਥੇ ਕੋਈ ਸੁਣਦਾ ਆ, ਕਿ ਉਹ ਉਸ ਸਮਾਗਮ 'ਤੇ ਜ਼ਰੂਰ ਜਾਣ। ਔਰ ਅਖੀਰੀ ਗੱਲ, ਸਟੇਟ ਸਕੱਤਰ ਸਾਹਿਬ ਦਾ ਆ ਗਿਆ ਬੁਲਾਵਾ, ਮੈਂ ਇਹ ਕਹਿਣਾ ਚਾਹੁੰਦਾ ਵੀ ਅਸੀਂ ਇੱਕ ਜਿਹੜਾ ਡਿਫਰੈਂਸ ਪਾਉਂਦੇ ਆ ਨਾ ਵੀ ਵਿਦੇਸ਼ਾਂ ਵਾਲੇ ਸਿੱਖ ਤੇ ਇੱਧਰ ਵਾਲੇ ਸਿੱਖ, ਇੱਦਾਂ ਨਹੀਂ ਆ। ਅਸੀਂ ਸਾਰੇ ਸਿੱਖ ਹੀ, ਉਹਨਾਂ ਸਾਰਿਆਂ ਦੀ ਜੜ ਇੱਥੇ ਹੀ ਆ, ਉਹ ਵੱਖਰੇ ਨਹੀਂਗੇ। ਅਸੀਂ ਇੱਥੇ ਖਾਲਿਸਤਾਨ ਦੀ ਗੱਲ ਕਰਦੇ ਹਾਂ, ਉੱਥੇ ਕਰਦੇ ਹਾਂ। ਅਸੀਂ ਦੋਵੇਂ ਇੱਕ ਦੂਸਰੇ ਦੇ ਭਾਈਵਾਲ ਆ ਔਰ ਅਸੀਂ ਉਦੋਂ ਤੱਕ ਇੱਕ ਦੂਸਰੇ ਦੀ ਪਿੱਠ ਥਾਪੜਦੇ ਰਹਿਣਾ ਆ ਜਦੋਂ ਤੱਕ ਇਸ ਪੰਜਾਬ ਦੀ ਧਰਤੀ ਦੇ ਉੱਤੇ ਸਾਡਾ ਕੌਮੀ ਘਰ ਖਾਲਿਸਤਾਨ ਰੂਪਮਾਨ ਨਾ ਹੋ ਗਿਆ। ਸੋ ਇਹ ਨਹੀਂ ਆ ਕਿ ਉਹ ਅਮਰੀਕਾ ਬੈਠੇ ਖਾਲਿਸਤਾਨ ਦੀ ਗੱਲ ਕਰਦੇ, ਕੈਨੇਡਾ ਬੈਠੇ ਕਰਦੇ, ਆਸਟ੍ਰੇਲੀਆ ਕਰਦੇ ਜਾਂ ਹੋਰ। ਗੱਲ ਇਹ ਆ ਵੀ ਇੱਕ ਸਿੱਖ ਖਾਲਿਸਤਾਨ ਦੀ ਗੱਲ ਕਰਦਾ ਆ।